ਸਰਕਾਰ ਦੇ ਵੱਲੋਂ ਕਿਸਾਨਾਂ ਨੂੰ ਫਸਲੀ ਚੱਕਰ ਦੇ ਵਿੱਚੋਂ ਕੱਢਣ ਦੇ ਮਕਸਦ ਦੇ ਨਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਝੀਂਗਾ ਮੱਛੀ ਪਾਲਣ ਦਾ ਧੰਦਾ ਸ਼ੁਰੂ ਕਰਵਾਇਆ ਗਿਆ ਸੀ ਤੇ ਹੌਲੀ-ਹੌਲੀ ਕਿਸਾਨ ਇਸ ਧੰਦੇ ਦੇ ਨਾਲ ਜੁੜਨ ਲੱਗੇ ਨੇ ਤੇ ਵਿਭਾਗ ਦੇ ਵੱਲੋਂ ਸਮੇਂ-ਸਮੇਂ ਤੇ ਹੀ ਕਿਸਾਨਾਂ ਨੂੰ ਪ੍ਰੇਰਿਤ ਕੀਤੇ ਜਾਣ ਦੇ ਨਾਲ ਹੁਣ ਬਹੁਤ ਕਿਸਾਨ ਇਸ ਧੰਦੇ ਦੇ ਨਾਲ ਜੁੜ ਕੇ ਕਾਫੀ ਮੁਨਾਫਾ ਵੀ ਕਮਾ ਰਹੇ ਨੇ। ਮਲੋਟ ਦੇ ਨਜ਼ਦੀਕ ਪਿੰਡ ਇਨਾ ਖੇੜਾ ਦੇ ਵਿੱਚ ਬਣੇ ਝੀਂਗਾ ਮੱਛੀ ਪਾਲਣ ਕਿਸਾਨ ਟ੍ਰੇਨਿੰਗ ਸੈਂਟਰ ਦੇ ਡਿਪਟੀ ਡਾਇਰੈਕਟਰ ਦਾ ਕਹਿਣਾ ਹੈ ਕਿ ਪੂਰੇ ਪੰਜਾਬ ਦੇ ਪੰਜ ਜ਼ਿਲ੍ਹਿਆਂ ਦੇ ਵਿੱਚ ਦੋ ਹਜ਼ਾਰ ਸੋਲਾਂ ਦੇ ਵਿੱਚ ਝੀਂਗਾ ਮੱਛੀ ਪਾਲਣ ਦਾ ਧੰਦਾ ਸ਼ੁਰੂ ਕਰਵਾਇਆ ਗਿਆ ਸੀ ਤੇ ਹੁਣ ਹੌਲੀ-ਹੌਲੀ ਕਿਸਾਨ ਇਸ ਧੰਦੇ ਦੇ ਨਾਲ ਜੁੜਨ ਲੱਗੇ ਨੇ। ਪਿਛਲੇ ਸਾਲ ਤੇਰਾਂ ਸੌ ਏਕੜ ਸੀ ਤੇ ਹੁਣ ਸੌ ਏਕੜ ਦੇ ਕਰੀਬ ਦਾ ਇਸ ਦੇ ਵਿੱਚ ਵਾਧਾ ਹੋਇਆ। ਇਸ ਵਾਰ ਵੀ ਪੰਜਾਹ ਤੋਂ ਸੌ ਏਕੜ ਦੇ ਵਿੱਚ ਵਾਧਾ ਹੋਣ ਦੀ ਉਮੀਦ ਹੈ। ਤਾਂ ਉਹਨਾਂ ਦੱਸਿਆ ਕਿ ਇਸ ਧੰਦੇ ਨੂੰ ਸ਼ੁਰੂ ਕਰਨ ਦੇ ਲਈ ਕਿਸਾਨਾਂ ਨੂੰ ਪੂਰੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਧੰਦਾ ਸ਼ੁਰੂ ਕਰਨ ਤੇ ਵਿਭਾਗ ਦੇ ਵੱਲੋਂ ਸਬਸਿਡੀ ਵੀ ਦਿੱਤੀ ਜਾਂਦੀ ਹੈ। ਉਹਨਾਂ ਦੱਸਿਆ ਕਿ ਪਹਿਲਾਂ ਝੀਂਗਾ ਦੂਜੇ ਰਾਜਾਂ ਦੇ ਵਿੱਚ ਸਪਲਾਈ ਹੁੰਦਾ ਸੀ, ਜਿਸ ਨੂੰ ਕਿ ਡੀਲਰਾਂ ਦੇ ਵੱਲੋਂ ਲਿਜਾਇਆ ਜਾਂਦਾ ਸੀ, ਜਿਸ ਦਾ ਖਰਚ ਕਿਸਾਨ ਤੇ ਪੈਂਦਾ ਸੀ, ਜਿਸ ਕਰਕੇ ਪਾਲਕਾਂ ਨੂੰ ਕਾਫੀ ਮੁਸ਼ਕਲਾਂ ਆਉਂਦੀਆਂ ਸਨ। ਪਰ ਹੁਣ ਮਲੋਟ ਦੇ ਨਜ਼ਦੀਕ ਪਿੰਡ ਜੰਡਵਾਲਾ ਵਿਖੇ cold store cum ice store ਸਥਾਪਿਤ ਕੀਤਾ ਗਿਆ, ਜਿਸ ਦੀ ਤੀਹ ਟਨ ਤੱਕ ਕਪੈਸਿਟੀ ਹੈ, ਜਿਸ ਦੇ ਵਿੱਚ ਝੀਂਗਾ ਪਾਲਣ ਆਪਣਾ ਮਾਲ ਸਟੋਰ ਕਰ ਸਕਦੇ ਨੇ ਤੇ ਕਿਸੇ ਵੀ ਖੱਜਲ ਖੁਆਰੀ ਤੋਂ ਬਿਨਾਂ ਨਿਰਯਾਤ ਵੀ ਕਰਵਾ ਸਕਦੇ ਨੇ, ਜਿਸ ਦੇ ਨਾਲ ਉਹਨਾਂ ਨੂੰ ਚੰਗਾ ਮੁਨਾਫਾ ਵੀ ਹੋਵੇਗਾ। ਰਹੀ ਗੱਲ ਇਸ ਧੰਦੇ ਦੇ ਨਾਲ ਜੁੜੇ ਕਿਸਾਨਾਂ ਨੂੰ ਬਿਜਲੀ ਦੀ ਸਮੱਸਿਆ ਬਾਰੇ, ਤਾਂ ਇਸ ਬਾਰੇ ਉਹਨਾਂ ਦਾ ਕਹਿਣਾ ਹੈ ਕਿ ਕਮੇਟੀ ਬਣਾਈ ਗਈ ਹੈ ਤੇ ਇਹ ਵਿਚਾਰ ਅਧੀਨ ਹੈ।
ਹਾਂ ਸਰ, ਜਿਹੜਾ ਝੀਂਗਾ ਪਾਲਕ ਹੈ, ਇੱਕ ਵਾਰੀ ਜੇ ਪਾਲਣ ਵਾਲਾ ਕਿੰਨੇ ਰਕਬੇ 'ਚ ਹੈ ਅਤੇ ਪਿਛਲੇ ਸਾਲਾਂ ਨਾਲੋਂ ਕੋਈ ਕੀ ਵਧਿਆ ਰਕਬਾ ਕੋਈ ਝੀਂਗਾ ਪਾਲਣ ਦੇ ਵਿੱਚ ਕੀ?
ਜਿਹੜਾ ਝੀਂਗਾ ਪਾਲਣ ਹੈ, ਇਹ ਆਪਣੇ ਪੰਜਾਬ ਦੇ ਜਿਹੜੇ ਪੰਜ ਜ਼ਿਲ੍ਹੇ ਹੈਗੇ ਸਾਊਥ ਵੈਸਟ ਦੇ, ਇਹਨਾਂ ਦੇ ਵਿੱਚ ਹੋ ਰਿਹਾ। ਇਹ ਆਪਣਾ ਦੋ ਹਜ਼ਾਰ ਸੋਲਾਂ ਤੋਂ ਸ਼ੁਰੂ ਹੋਇਆ ਸੀਗਾ ਔਰ ਪਿਛਲੇ ਸਾਲ ਤੱਕ ਸਾਡੇ ਕੋਲ ਤੇਰ੍ਹਾਂ ਸੌ ਏਕੜ ਰਕਬਾ ਜਿਹੜਾ ਪੰਜਾਬ ਦੇ ਵਿੱਚ ਉਹ ਝੀਂਗਾ ਪਾਲਣ ਅਧੀਨ ਸੀਗਾ। ਪਿਛਲੇ ਸਾਲ ਸਾਡੇ ਕੋਲ ਲਗਭਗ ਸੌ ਏਕੜ ਰਕਬੇ ਦੀ ਬਰੋ ਵਾਧਾ ਹੋਇਆ ਸੀਗਾ ਔਰ ਉਮੀਦ ਕਰਦੇ ਹਾਂ ਇਸ ਸਾਲ ਵੀ ਸਾਡੇ ਕੋਲ ਪੰਜਾਹ ਤੋਂ ਸੌ ਏਕੜ ਰਕਬਾ ਜਿਹੜਾ ਝੀਂਗਾ ਪਾਲਣ ਦਾ ਅਧੀਨ ਹੋਰ ਸਾਡੇ ਨਾਲ ਐਡ ਹੋਊਗਾ।
ਇਹ ਮਤਲਬ ਕਦੋਂ ਤੋਂ ਤਿਆਰ ਕੀਤਾ ਜਾਂਦਾ, ਕਦੋਂ ਤੋਂ?
ਇਹ ਦੋ ਹਜ਼ਾਰ ਸੋਲਾਂ ਤੋਂ ਸ਼ੁਰੂ ਹੋਇਆ ਸੀ ਆਪਣੇ ਪੰਜਾਬ ਦੇ ਵਿੱਚ ਔਰ ਜਿਹੜਾ ਇਹਦਾ ਸੀਜ਼ਨ ਹੈ ਝੀਂਗਾ ਪਾਲਣ ਦਾ, ਇਹ ਗਰਮੀਆਂ ਦਾ ਸੀਜ਼ਨ ਹੁੰਦਾ, ਮਈ ਜੂਨ ਦੇ ਵਿੱਚ ਫਾਰਮਰ ਜਿਹੜਾ ਇਹਦਾ ਆਪਣੇ ਪੌਂਡ ਤਿਆਰ ਕਰਕੇ ਪਾਣੀ ਭਰ ਕੇ ਇਹਦੀ ਸਟੋਕਿੰਗ ਕਰ ਲੈਂਦੇ ਆ ਔਰ ਇੱਕ ਸੌ ਵੀਹ ਦਿਨਾਂ ਦੇ ਵਿੱਚ ਇਹਦੀ ਤਿਆਰੀ ਹੋ ਕੇ ਅਗਸਤ ਸਤੰਬਰ ਦੇ ਵਿੱਚ ਇਹਦੀ ਫਸਲ ਆਉਣ ਲੱਗ ਜਾਂਦੀ ਹੈ।
ਹੂੰ। ਜਿਹੜੇ ਪਿਛਲੇ ਸਾਲ ਤੋਂ ਜੀ ਕਿਸਾਨਾਂ ਵੱਲੋਂ ਜਿਹੜਾ ਕਿ ਬਿਜਲੀ ਦਾ ਮੁੱਦਾ ਉਠਾਇਆ ਜਾ ਰਿਹਾ ਹੈ ਵੀ ਜਿਹਦੇ ਕਰਕੇ ਖਰਚਾ ਜ਼ਿਆਦਾ ਹੁੰਦਾ ਅਤੇ ਜਿਹੜੀ ਇਨਕਮ ਹੈ ਥੋੜ੍ਹੀ ਘੱਟ ਹੁੰਦੀ ਹੈ, ਅਤੇ ਮਤਲਬ ਕੀ ਮਤਲਬ ਪ੍ਰੋਸੀਜਰ ਮਹਿਕਮੇ ਵੱਲੋਂ ਕੀਤਾ ਜਾ ਰਿਹਾ ਉਸ ਵੱਲੋਂ ਲੈ ਕੇ?
ਦੇਖੋ ਜੀ, ਇਹ ਜਿਹੜਾ ਝੀਂਗਾ ਪਾਲਣ ਜਦੋਂ ਦੋ ਹਜ਼ਾਰ ਸੋਲਾਂ ਸ਼ੁਰੂ ਹੋਇਆ ਸੀਗਾ ਔਰ ਦੋ ਹਜ਼ਾਰ ਇੱਕੀ ਤੱਕ ਇਹਦੀ ਮਾਰਕੀਟ ਜਿਹੜੀ ਹੈ, ਇਹਦਾ ਰੇਟ ਸੀਗਾ ਜਿਹੜਾ ਦਾ ਬਹੁਤ ਵਧੀਆ ਸੀਗਾ ਔਰ ਪ੍ਰਤੀ ਫਾਰਮਰ ਸਾਡੇ ਜਿਹੜੇ ਫਾਰਮਰ ਹੈਗੇ ਆ ਉਹ ਦੋ ਤੋਂ ਤਿੰਨ ਲੱਖ ਰੁਪਇਆ ਪਰ ਏਕੜ ਚਾਰ ਮਹੀਨਿਆਂ ਦੇ ਵਿੱਚ ਕਮਾਈ ਕਰ ਰਹੇ ਸੀਗੇ। ਪਰੰਤੂ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਆ ਕੇ ਇਹਦੇ ਕੁਛ ਰੇਟ ਜਿਹੜੇ ਇੰਟਰਨੈਸ਼ਨਲ ਲੈਵਲ ਦੇ ਉੱਤੇ ਡਾਊਨ ਹੋਏ ਤਾਂ ਫਾਰਮਰਾਂ ਦਾ ਆਮਦਨ ਵੀ ਉਹਦੇ ਨਾਲ ਘਟੀ, ਤਾਂ ਫਾਰਮਰਾਂ ਵੱਲੋਂ ਮੰਗ ਕੀਤੀ ਗਈ ਵੀ ਸਾਨੂੰ ਜਿਹੜੀ ਸਰਕਾਰ ਵੱਲੋਂ ਇਹਦੀ ਬਿਜਲੀ ਜੇ ਫ੍ਰੀ ਕਰ ਦਿੱਤੀ ਜਾਵੇ ਖੇਤੀਬਾੜੀ ਦੀ ਤਰ੍ਹਾਂ, ਜੇ ਇਹਦੇ 'ਤੇ ਬਿਜਲੀ 'ਤੇ ਸਾਨੂੰ ਬੱਚਤ ਹੋ ਜੇ ਤਾਂ ਸਾਡੇ ਆਮਦਨ ਦੇ ਵਿੱਚ ਉਸੇ ਤਰ੍ਹਾਂ ਵਾਧਾ ਹੋ ਜਾਏਗਾ ਔਰ ਸਾਡਾ ਜਿਹੜਾ ਸਰਕਾਰ ਵੱਲੋਂ ਇਸ ਤਰ੍ਹਾਂ ਮੰਗ ਫਾਰਮਰਾਂ ਨੂੰ ਉਠਾਈ ਗਈ। ਸਰਕਾਰ ਨੇ ਇੱਕ ਕਮੇਟੀ ਬਣਾ ਕੇ ਇਹਦੀ ਮੰਗ ਦੇ ਉੱਤੇ ਪੂਰਾ ਵਿਚਾਰ ਕਰ ਰਹੀ ਹੈ ਔਰ ਸਾਨੂੰ ਉਮੀਦ ਹੈ ਵੀ ਸਰਕਾਰ ਇਹਦੇ 'ਤੇ ਜਲਦੀ ਕੋਈ ਵਧੀਆ ਫੈਸਲਾ ਲਵੇਗੀ।
ਹੂੰ। ਜਿਹੜਾ ਝੀਂਗਾ ਪਾਲਣ ਦੀ ਕੋਈ ਇਹਦੀ ਜਿਹੜੀ ਮਾਰਕੀਟਿੰਗ ਬਾਰੇ ਜਾਂ ਕੋਈ ਇਹਦਾ ਕੋਈ ਸਰਕਾਰ ਉਪਰਾਲਾ ਕਰ ਰਹੀ ਹੈ ਜਿਹੜੇ ਕਿਸਾਨਾਂ ਨੂੰ ਮਤਲਬ ਇਹਨਾਂ ਜਿਹੜੇ ਵੇਚਣਾ ਸੌਖਾ ਹੋ ਜਾਏ ਜਾਂ ਕੋਈ ਇੱਥੋਂ ਦਾ ਇਸ ਹਲਕੇ 'ਚ ਹੋਵੇ ਕੋਈ?
ਜੀ, ਜਿੱਥੋਂ ਤੱਕ ਗੱਲ ਮਾਰਕੀਟਿੰਗ ਦੀ ਹੈ ਇਹਦੀ, ਦੇਖੋ ਇਹ ਜਿਹੜੀ ਇਹਦੀ ਮਾਰਕੀਟਿੰਗ ਹੈ ਇਹ ਜ਼ਿਆਦਾ ਐਕਸਪੋਰਟ ਹੁੰਦਾ ਔਰ ਆਂਧਰਾ ਉੜੀਸਾ ਸਾਈਡ ਤੋਂ ਫਾਰ ਜਿਹੜੇ ਡੀਲਰ ਹੈਗੇ ਆ, ਕੰਪਨੀਆਂ ਵਾਲੇ ਆ, ਉਹ ਆ ਕੇ ਇੱਥੋਂ ਝੀਂਗਾ ਚੁੱਕਦੇ ਆ ਔਰ ਉੱਧਰ ਹੀ ਲੈ ਕੇ ਜਾਂਦੇ ਆ। ਉਹਦੇ ਨਾਲ ਉਹਨਾਂ ਨੂੰ ਖਰਚਾ ਬੜਾ ਪੈਂਦਾ, ਜਦੋਂ ਗੱਡੀਆਂ ਆਉਂਦੀਆਂ ਉੱਧਰੋਂ ਇੱਧਰੋਂ ਬਰਫ਼ ਲਾ ਕੇ ਏਸੀ ਗੱਡੀਆਂ ਜਾਂਦੀਆਂ, ਉਹ ਖਰਚਾ ਫਾਰਮਰ ਦੇ ਉੱਤੇ ਹੀ ਪੈਂਦਾ। ਇਸ ਲਈ ਫਾ ਜਦੋਂ ਇਹਦਾ ਪ੍ਰੋਫਿਟ ਵੀ ਥੋੜ੍ਹਾ ਜਿਹਾ ਘਟਿਆ ਤਾਂ ਸਰਕਾਰ ਵੱਲੋਂ ਫਾਰਮਰਾਂ ਦੀ ਮਦਦ ਲਈ ਇੱਕ cold store cum ice plant ਨੂੰ ਮਨਜ਼ੂਰੀ ਦਿੱਤੀ ਗਈ ਆਪਣੇ ਜੰਡ ਵਾਲਾ ਪਿੰਡ ਦੇ ਵਿੱਚ ਮਲੋਟ ਕੋਲ, ਔਰ ਉਹ ਬਣ ਕੇ ਤਿਆਰ ਹੋ ਚੁੱਕਿਆ। ਉਹ ਤੀਹ ਟਨ ਕਪੈਸਿਟੀ ਦਾ ਹੈ। ਫਾਰਮਰ ਜਦੋਂ ਆਪਣਾ ਝੀਂਗਾ ਕਢਾਉਂਦਾ, ਉਹਦਾ ਜਿਹੜਾ ਝੀਂਗਾ ਪਿੱਛੇ ਬਚ ਜਾਂਦਾ ਉਹ ਉੱਥੇ ਸਟੋਰ ਕਰ ਸਕਦਾ ਔਰ ਸਟੋਰ ਕਰਨ ਤੋਂ ਬਾਅਦ ਉੱਥੋਂ ਗੱਡੀਆਂ ਬਣ ਕੇ ਜਾਣਗੀਆਂ ਤਾਂ ਉਹਦੇ ਨਾਲ ਫਾਰਮਰ ਨੂੰ ਵੀ ਬੈਨੀਫਿਟ ਹੋਏਗਾ ਔਰ ਫਾਰਮਰ ਦੀ ਆਮਦਨ ਦੇ ਵਿੱਚ ਵਾਧਾ ਹੋਏਗਾ।
ਹੂੰ। ਜਿਵੇਂ ਜਦੋਂ ਸਟਾਰਟਿੰਗ ਹੋਈ ਸੀ, ਉਸ ਤੋਂ ਬਾਅਦ ਕਿਸਾਨਾਂ ਦਾ ਰੁਝਾਨ ਬਹੁਤ ਜ਼ਿਆਦਾ ਵਧਿਆ ਸੀਗਾ ਝੀਂਗਾ ਪਾਲਕ ਦਾ।
ਜੀ।
ਹੁਣ ਜਿਹੜੇ ਪਿਛਲੇ ਇੱਕ ਦੋ ਸਾਲਾਂ 'ਚੋਂ ਘੱਟ ਰਿਹਾ, ਜਿਵੇਂ ਬਿਜਲੀ ਦਾ ਲੈ ਲਓ, ਮਾਰਕੀਟ ਦਾ ਲੈ ਲਓ, ਉਸ ਤਰੀਕੇ ਨਾਲ ਕਿਸਾਨ, ਮਹਿਕਮੇ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਆ ਜਿਹੜੇ ਕਿਸਾਨ ਇਸ ਪ੍ਰਤੀ ਹੋਵੇ, ਤੇ ਤੁਸੀਂ ਕੀ ਕਿਸਾਨਾਂ ਨੂੰ ਕੀ ਮਤਲਬ ਕਹਿਣਾ ਚਾਹੋਗੇ ਇਸ ਪ੍ਰਤੀ ਜਿਹੜਾ?
ਦੇਖੋ ਜੀ, ਇੱਕੀ ਤੱਕ ਇਹਦਾ ਰੁਝਾਨ ਬਹੁਤ ਵਧਿਆ ਸੀਗਾ।
ਹੂੰ।
ਬਾਈ ਦੇ ਵਿੱਚ ਇਹਦੇ ਕੁਛ ਰੇਟ ਡਾਊਨ ਹੋਣ ਕਰਕੇ ਕਿਸਾਨਾਂ ਦੀਆਂ ਮੁਸ਼ਕਲਾਂ ਵਧੀਆਂ ਔਰ ਇਹਦਾ ਰੁਝਾਨ ਥੋੜ੍ਹਾ ਜਿਹਾ ਘੱਟ ਹੋਇਆ, ਤਾਂ ਸਰਕਾਰ ਵੱਲੋਂ ਉਸੇ ਸਮੇਂ ਸਟੈਪ ਲੈਂਦੇ ਹੋਏ ਸਰਕਾਰ ਨੇ ਦੇਖਿਆ ਵੀ ਫਾਰਮਰਾਂ ਨੂੰ ਕਿਸ ਚੀਜ਼ ਦੀ ਜ਼ਰੂਰਤ ਹੈ।
ਹੂੰ।
ਫਾਰਮਰਾਂ ਨੇ ਮੰਗ ਕੀਤੀ ਵੀ ਸਾਨੂੰ ਜਿਹੜੇ ਇਹਦੇ ਬਿਜਲੀ ਦੇ ਰੇਟ ਘੱਟ ਕੀਤੇ ਜਾਣ ਜਾਂ ਇਹਨਾਂ ਨੂੰ ਮਾਫ ਕੀਤਾ ਜਾਵੇ, ਤਾਂ ਸਰਕਾਰ ਨੇ ਉਹਦੇ ਸੰਬੰਧ ਵਿੱਚ ਵੀ ਇੱਕ ਕਮੇਟੀ ਬਣਾ ਕੇ ਉਹਨੂੰ ਇਹਦੀ ਸਟੱਡੀ ਕਰਨ ਵਾਸਤੇ ਕਮੇਟੀ ਨੂੰ ਡਾਇਰੈਕਸ਼ਨ ਦਿੱਤੀਆਂ ਔਰ ਉਹਦੇ 'ਤੇ ਜਲਦੀ ਫੈਸਲਾ ਲਿੱਤਾ ਜਾਊਗਾ। ਸਰ ਫਾਰਮਰਾਂ ਦਾ ਜਿਹੜਾ ਝੀਂਗਾ ਸੀਗਾ ਉਹ ਕੋਸਟਲ ਸਟੇਟ ਦੇ ਵਿੱਚ ਆਂਧਰਾ ਕੰਨੀ ਜਾਂਦਾ ਸੀਗਾ, ਉਹਦੇ ਖਰਚੇ ਬੜੇ ਪੈਂਦੇ ਸੀ। ਉਹਨਾਂ ਨੂੰ ਘਟਾਉਣ ਦੀ ਖਾਤਰ ਇੱਕ cold store cum ice plant ਜਿਹੜਾ ਉਹ ਤੀਹ ਟਨ ਕਪੈਸਿਟੀ ਦਾ ਲਗਵਾਇਆ ਤਾਂ ਜੋ ਫਾਰਮਰ ਆਪਣਾ ਉੱਥੇ ਸਟੋਰ ਕਰ ਸਕੇ। ਵੇਲੇ ਕੁ ਵੇਲੇ ਜਦੋਂ ਵੀ ਉਹਨੂੰ ਕੋਈ ਇਸ ਤਰ੍ਹਾਂ ਲੱਗਦਾ ਵੀ ਮੈਨੂੰ ਹੁਣ ਮਾਰਕੀਟ ਦਾ ਰੇਟ ਘੱਟ ਮਿਲ ਰਿਹਾ, ਮੈਂ ਇੱਥੇ ਸਟੋਰ ਕਰ ਲਾਂ, ਜਦੋਂ ਰੇਟ ਅੱਛਾ ਮਿਲ ਜੇ ਤਾਂ ਉਹ ਵੇਚ ਸਕਦਾ। ਤਾਂ ਇਸ ਤਰ੍ਹਾਂ ਫਾਰਮਰਾਂ ਦੇ ਨਾਲ ਹਰ ਸਮੇਂ ਸਰਕਾਰ ਜਿਹੜਾ ਮੋਢੇ ਨਾਲ ਮੋਢਾ ਮਿਲਾ ਕੇ ਕੰਮ ਕਰ ਰਹੀ ਹੈ ਔਰ ਉਪਰਾਲੇ ਕਰ ਰਹੀ ਹੈ ਵੀ ਇਹਦਾ ਰਕਬਾ ਵੱਧ, ਫਾਰਮਰ ਜਿਹੜੀ ਜ਼ਮੀਨਾਂ ਬੇਕਾਰ ਪਈਆਂ, ਜਿਹੜੀ ਜ਼ਮੀਨਾਂ 'ਚ ਖੇਤੀ ਨਹੀਂ ਹੋ ਰਹੀ ਜਾਂ ਪਾਣੀ ਆਪਣੇ ਖਾਰੇ ਜ਼ਿਆਦਾ ਹੈਗੇ ਆ, ਉਹਨਾਂ ਜ਼ਮੀਨਾਂ ਦੇ ਵਿੱਚ ਜ਼ਰੂਰੀ ਅਸੀਂ ਫਾਰਮਰਾਂ ਨੂੰ ਆਪਣੇ ਇਸ ਕਿੱਤੇ ਨਾਲ ਜੋੜੀਏ।
ਹੂੰ। ਮੱਛੀ ਪਾਲਣ, ਝੀਂਗਾ ਪਾਲਣ ਵਾਸਤੇ ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਨਵੇਂ ਕਿਸਾਨ ਇਹਦੇ ਵੱਲ ਜੁੜ ਸਕਣ ਜਾਂ ਪ੍ਰੇਰਿਤ ਹੋ ਸਕਣ, ਪ੍ਰੇਰਿਤ ਹੋ ਸਕਣ?
ਅਸੀਂ ਇਹੀ ਕਵਾਂਗੇ ਜੀ, ਕਿਸਾਨਾਂ ਨੂੰ ਅਪੀਲ ਕਰਾਂਗੇ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਤਾਂ ਮਿੱਟੀ ਪਾਣੀ ਆਪਣਾ ਜ਼ਰੂਰ ਟੈਸਟ ਕਰਵਾਓ ਔਰ ਦੂਸਰਾ ਇੱਕ ਟ੍ਰੇਨਿੰਗ ਇਹਦੀ ਜ਼ਰੂਰ ਲਓ। ਟ੍ਰੇਨਿੰਗ ਦੇ ਅਭਾਵ ਕਰਕੇ ਕਈ ਵਾਰੀ ਅਸੀਂ ਦੇਖਾ ਦੇਖੀ ਦੂਸਰੇ ਫਾਰਮਰਾਂ ਦੇ ਜਾਂ ਦੇਖ ਲੈਂਦੇ ਵੀ ਉਹ ਫਾਰਮਰ ਇੰਨਾ ਪ੍ਰੋਫਿਟ ਲੈ ਰਿਹਾ ਜਾਂ ਉਹਦੀ ਜ਼ਮੀਨ ਉਹਨੇ ਬਹਾਲ ਕਰ ਲਈ, ਤਾਂ ਅਸੀਂ ਕੰਮ 'ਚ ਲੱਗ ਜਾਂਦੇ ਹਾਂ। ਪਰ ਇਹਦੇ ਲਈ ਮੈਂ ਇਹ ਕਹਿਣਾ ਚਾਹਾਂਗਾ ਵੀ ਟ੍ਰੇਨਿੰਗ ਜ਼ਰੂਰ ਕਰੋ। ਅਸੀਂ ਇੱਥੇ ਜਦੋਂ ਵੀ ਸਾਡੇ ਕੋਲ ਦਸ ਫਾਰਮਰਾਂ ਦਾ ਗਰੁੱਪ ਬਣ ਜਾਂਦਾ, ਇੱਕ ਟ੍ਰੇਨਿੰਗ ਬੈਚ ਝੀਂਗੇ ਲਈ ਲਗਾ ਦਿੰਦੇ ਹਾਂ। ਇੰਨਾ ਖੇੜਾ ਦੇ ਵਿੱਚ ਲੱਗਦੀ ਹੈ, ਗੁਰੂ ਅੰਗਦ ਦੇਵ ਵੈਟਰਨਰੀ ਸਾਇੰਸ ਯੂਨੀਵਰਸਿਟੀ ਲੁਧਿਆਣਾ ਤੋਂ ਵੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਔਰ ਰੋਹਤਕ ਦੇ ਵਿੱਚ ਵੀ ਟ੍ਰੇਨਿੰਗਾਂ ਚੱਲਦੀਆਂ। ਜੇ ਫਾਰਮਰ ਫਿਰ ਵੀ ਰਿਫਰੈਸ਼ਰ ਤੌਰ 'ਤੇ ਵੀ ਕੋਰਸ ਕਰਨਾ ਚਾਹੁੰਦੇ ਆ, ਤਾਂ ਵੀ ਅਸੀਂ ਉਹਨਾਂ ਨੂੰ ਟ੍ਰੇਨਿੰਗ ਦੇਣ ਨੂੰ ਤਿਆਰ ਹਾਂ। ਔਰ ਮੇਰੀ ਫਾਰਮਰਾਂ ਨੂੰ ਇਹੀ ਅਪੀਲ ਹੈ ਵੀ ਮਿੱਟੀ ਪਾਣੀ ਟੈਸਟ ਕਰਵਾ ਕੇ ਜੇ ਪ੍ਰੋਪਰ ਉਹਨਾਂ ਦੇ ਉਹ ਝੀਂਗਾ ਪਾਲਣ ਦੇ ਯੋਗ ਹੈਗਾ, ਤਾਂ ਹੀ ਇਹ ਝੀਂਗਾ ਪਾਲਣ ਦਾ ਕੰਮ ਕੀਤਾ ਜਾਵੇ।